ਕੱਲ੍ਹ ਦੀ ਇਹ ਵੀਡੀਓ ਸੋਸ਼ਲ ਮੀਡੀਆ ਉੱਪਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਜਦੋਂ ਬਿੱਟੂ ਮਲੰਗ ਜੇ ਬੰਦੇ ਦਾ ਵਿਆਹ ਹੁੰਦਾ ਹੈ ਤੇ ਵਿਆਹ ਤੇ ਜਦੋਂ ਜਾਂਦਾ ਹੈ ਤਾਂ ਅੱਗੇ ਸਾਲੀਆਂ ਦਾ ਰੀਬਨ ਵਾਲਾ ਨਾਕਾ ਲੱਗਾ ਹੁੰਦਾ ਹੈ ਤੇ ਸਾਲੀਆਂ ਐਵੇਂ ਤੰਗ ਕਰਦੀਆਂ ਨੇ, ਤਾਂ ਬਿੱਟੂ ਵੀ ਅੱਗੋਂ ਸ਼ਰਮਾ ਜਾਂਦਾ ਤੇ ਬਹੁਤ ਸ਼ਰਮਾ ਕੇ ਦੇਖੋ ਗੱਲਾਂ ਬਾਤਾਂ ਕਰਦਾ ਹੈ। ਆਓ ਤੁਸੀਂ ਵੀ ਦੇਖੋ ਬਿੱਟੂ ਦੀ ਇਹ ਵਿਆਹ ਤੇ ਸਾਲੀਆਂ ਦਾ ਨਾਕਾ ਕਿਵੇਂ ਲੱਗਿਆ ਸੀ।
ਮੈਂ ਤਾਂ ਢੇਰੀ ਹੁੰਦਾ ਨੀ। ਉਹ ਝੇਡਾ ਕਰ ਦੇਣਾ ਫਿਰ, ਝੇਡਾ ਤਾਂ ਮੈਂ
ਨਹੀਂ ਬਾਹਲਾ ਨਹੀਂ ਬੋਲਣਾ ਨਹੀਂਗਾ ਬਿੱਟੂ ਐਵੇਂ।
ਇੱਧਰ ਜਦੋਂ ਬਿੱਟੂ ਸਾਲੀਆਂ ਦੇ ਨਾਕੇ ਤੇ ਪਹੁੰਚਦਾ ਤਾਂ ਸਾਲੀਆਂ ਅੱਗੋਂ ਕਹਿੰਦੀਆਂ ਪਹਿਲਾਂ ਹੱਸ ਕੇ ਦਿਖਾ, ਤੇ ਬਿੱਟੂ ਤੇ ਵੇਖੋ ਫਿਰ ਥੋੜ੍ਹਾ ਸ਼ਰਮਾ ਜਾਂਦਾ ਕਿ ਹੱਸਾਂ ਕੀ ਹੁਣ ਸਾਲੀਆਂ ਦੇ ਸਾਹਮਣੇ। ਤੇ ਫਿਰ ਬਿੱਟੂ ਵੀ ਵੇਖੋ ਕੀ ਕਰਦਾ ਹੈ ਤੇ ਨਾਲ ਹੀ ਸਾਲੀਆਂ ਦੀ ਕੀ ਡਿਮਾਂਡ ਹੁੰਦੀ ਹੈ ਪੈਸਿਆਂ ਦੀ, ਕਿ ਕਿੰਨਾ ਸ਼ਗਨ ਲੈਣਾ ਹੈ। ਆਓ ਤੁਸੀਂ ਵੀ ਦੇਖੋ ਇਸ ਵੀਡੀਓ ਵਿੱਚ।
ਲੈ ਤੱਕ ਕੱਟ ਕਰੋ ਗੱਲਬਾਤ, ਚਲੋ ਮੰਗੋ ਵੀ ਸ਼ਗਨ ਮੰਗੋ। ਸ਼ਗਨ ਦੀ ਤਾਂ ਨਿਬੇੜ ਲਓ ਪਹਿਲਾਂ, ਕਿੰਨਾ ਲੈਣਾ? ਆਹੋ ਜੇ ਰੀਬਨ ਕੱਟਦਾ ਫੇਰ ਸ਼ਗਨ ਨਹੀਂ ਮਿਲਣਾ ਤੁਹਾਨੂੰ।
ਨਾ ਜੀ।
ਨਹੀਂ ਜੈ ਜੈ ਜੈ
ਰੁਪਿਆ ਸਿਰਫ ਦਊਂਗਾ।
ਵੰਡਣੇ ਲੈ ਵੀ ਠੀਕ ਆ, ਬਸ ਠੀਕ ਹੈ, ਚੱਲ ਬਿੱਟੂ ਕਰਦੇ ਕਰਦੇ ਕਰਦੇ।
ਸਾਲੀਆਂ ਤਾਂ ਬਿੱਟੂ ਤੋਂ 1100 ਰੁਪਏ ਦੀ ਮੰਗ ਕਰਦੀਆਂ ਨੇ, ਫਿਰ ਬਿੱਟੂ ਵੀ ਗੁੱਸੇ ਵਿੱਚ ਆ ਕੇ ਕਹਿੰਦਾ ਲੈ 500 ਦਾ ਨੋਟ ਤੇ ਵੰਡ ਲਿਆ ਜੇ ਸਾਰੇ ਜਣੇ। ਫਿਰ 500 ਦਾ ਨੋਟ ਦੇ ਕੇ ਦੇਖੋ ਬਿੱਟੂ ਵੀ ਰੀਬਨ ਕੱਟ ਦਿੰਦਾ ਹੈ ਤੇ ਨਾਕਾ ਖੋਲ੍ਹ ਕੇ ਫਿਰ ਬਿੱਟੂ ਘਰੇ ਐਂਟਰ ਕਰ ਜਾਂਦਾ। ਤੇ ਦੇਖੋ ਇਹ ਫਿਰ ਆਪਣੀ ਵਾਈਫ ਦੇ ਨਾਲ ਉਸਦੀਆਂ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ। ਤੇ ਦੇਖੋ ਵਰਮਾਲਾ ਪਾਉਂਦੇ ਆ ਪੈਸਿਆਂ ਦੀ, ਤੇ ਜਿਸ ਤੋਂ ਬਾਅਦ ਇਹ ਵਾਲੀ ਵਹੁਟੀ ਨੂੰ ਵਿਆਹ ਕੇ ਬਿੱਟੂ ਆਪਣੇ ਘਰੇ ਲੈ ਆਉਂਦਾ ਹੈ। ਇਸ ਤੋਂ ਬਾਅਦ ਬਿੱਟੂ ਦੇਖੋ ਸਾਲੀ ਦੇ ਨਾਲ ਮਜ਼ਾਕ ਕਰਦਾ ਹੋਇਆ ਵੀ ਦਿਖਾਈ ਦੇ ਰਿਹਾ ਹੈ। ਜਿਸ ਤੋਂ ਬਾਅਦ ਉਹ ਵਾਲੀ ਵੀਡੀਓ ਖਾਸੀ ਵਾਇਰਲ ਹੋ ਰਹੀ ਹੈ ਕਿ ਭਰਾਵਾ ਸਾਨੂੰ ਵੀ ਦੱਸ ਦੇ ਤੂੰ ਕਿਹੜੇ ਬਾਬੇ ਕੋਲ ਜਾਂਦਾ ਏ ਤੇ ਜਾਂ ਕਿਹੜਾ ਤੇਰਾ ਵਿਚੋਲਾ ਸੀ ਜਿਸ ਕੋਲੋਂ ਤੂੰ ਇਹ ਵਿਆਹ ਕਰਵਾਇਆ ਹੈ। ਤੇ ਆਓ ਤੁਸੀਂ ਵੀ ਦੇਖੋ ਬਿੱਟੂ ਤੇ ਉਹ ਸਾਲੀ ਦੀ ਗੱਲਬਾਤ ਕੀ ਹੋਈ, ਜਿਹੜੀ ਵੀਡੀਓ ਮੇਨ ਸੋਸ਼ਲ ਮੀਡੀਆ ਉੱਪਰ ਵਾਇਰਲ ਹੋ ਰਹੀ ਹੈ, ਉਹ ਵੀਡੀਓ ਦੇਖਣ ਵਾਲੀ ਇਹ ਆ। ਆਓ ਦੇਖੋ ਪੂਰੀ ਵੀਡੀਓ ਤੇ ਆਪਣੇ ਸੁਝਾਅ ਜ਼ਰੂਰ ਦਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ।
ਨਹੀਂ ਨਹੀਂ, ਗੱਡੀ ਤਾਂ ਠੀਕ ਹੈ।
ਦੂਜੇ ਹੱਥ ਤੇ ਲਵਾ ਲਾ ਜੋ ਇੱਧਰ ਲੱਗੀ ਹੈ ਤਾਂ ਦੋਨੇ ਪਾਸੇ ਲਾਈ ਫਿਰਦਾ। ਮੱਥੇ ਤੇ ਲਵਾ ਲਾ, ਮੱਥੇ ਤੇ ਲਵਾ ਲਾ ਬਿੱਟੂ।
ਮੱਥੇ ਤੇ ਕੰਮ ਇਹ ਲੱਗਦਾ ਸੂਈ ਇਹਦੀ ਕੱਢੀ ਨੀ ਬਸ।
ਲਾ ਦੀ ਮੂੰਹ ਜਾ ਕੇ
ਖਾਣੀ ਹੁੰਦੀ ਹੁਣ ਕਿਤੇ ਦੀ।
ਉਹ ਵਿੱਚ ਡਿੱਗ ਪਿਆ, ਇਹਨੂੰ ਪਤਾ ਵੀ ਅੱਧਾ ਡਿੱਗੂਗਾ। ਆ ਵਿੱਚ ਹੀ ਸਿੱਟਤਾ ਉਹ।